ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ ਤੇ ਅਸੀਂ ਜਿਹੜੀਆਂ ਹਲਾਂ ਦੀਆਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਉਹਦੇ ਤਹਿਤ ਅਸੀਂ ਇੱਕ ਹੋਰ ਜਿਹੜਾ ਹਲ ਹੈ ਉਹਦੇ ਬਾਰੇ ਅੱਜ ਸਾਡੇ ਨਾਲ ਸਾਡੇ ਗੁਆਂਢੀ ਪਿੰਡ ਜਿਹੜਾ ਉਪਲੀ ਹੈ, ਉੱਥੋਂ ਗੁਰਮੇਲ ਸਿੰਘ ਪੁੱਤਰ ਬਚਨ ਸਿੰਘ ਨੰਬਰਦਾਰ, ਉਹ ਵੀ ਇਸ ਵੀਡੀਓ ਬਣਾਉਣ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਇਆ। ਤੁਸੀਂ ਦੇਖ ਰਹੇ ਹੋ ਕਿ ਉਹ ਜਿਹਨੂੰ ਵੀ ਆਪਾਂ ਉਲਟਾਵਾਂ ਹਲ ਕਹਿੰਦੇ ਆ। ਉਲਟਾਵੇਂ ਹਲ ਤੋਂ ਭਾਵ ਹੈ ਕਿ ਇਹ ਜ਼ਮੀਨ ਨੂੰ ਇਹ ਇੱਕ ਸਾਈਡ ਤੇ ਉਲਟਾ ਕੇ ਸਿੱਟਦਾ ਹੈ ਤੇ ਜਿਹੜੇ ਖੇਤਾਂ ਦੇ ਵਿੱਚ ਘਾਹ ਹੁੰਦਾ ਤੇ ਜਾਂ ਹੋਰ ਕੋਈ ਇਸ ਤਰ੍ਹਾਂ ਦੇ ਨਦੀਨ ਵਗੈਰਾ ਹੁੰਦੇ, ਤਾਂ ਉਸ ਘਾਹ ਨੂੰ ਜਾਂ ਨਦੀਨਾਂ ਨੂੰ ਜ਼ਮੀਨ ਦੇ ਵਿੱਚ ਇਹ ਪਲਟ ਕੇ ਸੁੱਟਣ ਲਈ ਇਸ ਹਲ ਦੀ, ਜਿਹਨੂੰ ਉਲਟਾਵਾਂ ਹਲ ਕਹਿੰਦੇ ਆ, ਇਹਦੀ ਵਰਤੋਂ ਕੀਤੀ ਜਾਂਦੀ ਸੀ। ਤੇ ਇਹਨੂੰ ਇੱਧਰ ਸਾਡੇ ਇਲਾਕੇ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਇਹਨੂੰ ਘਾਕੂ ਹਲ ਵੀ ਆਖਦੇ ਆ, ਕਿਉਂਕਿ ਇਹ ਜ਼ਮੀਨ ਨੂੰ ਉਲਟਾ ਉਲਟਾ ਕੇ ਸਿੱਟਦਾ ਹੈ। ਤੇ ਇਸ ਤਰ੍ਹਾਂ ਇਹ ਇੱਕ ਅਲੱਗ ਤਰ੍ਹਾਂ ਦਾ ਹਲ ਹੈ। ਤੇ ਇਹ ਸਾਡੇ ਨਾਲ ਜਿਹੜੇ ਬਜ਼ੁਰਗ ਪਿੰਡ ਉਪਲੀ ਤੋਂ ਆਏ ਨੇ, ਇਹਨਾਂ ਨੇ ਸਾਰੀ ਉਮਰ ਇਹ ਹਲ ਵਾਹਿਆ ਹੈ। ਇਹਨਾਂ ਦੀ ਬੜੀ ਇਸ ਹਲਾਂ ਦੇ ਵਿੱਚ ਕਹਿੰਦੇ ਮੇਰੀ ਰੁਚੀ ਹੈ ਤੇ ਅੱਜ ਇਹ ਸਾਡੇ ਨਾਲ ਸਪੈਸ਼ਲ ਪਿੰਡ ਉਪਲੀ ਤੋਂ, ਜਿਹੜਾ ਕਿ ਕੱਟੂ ਦੇ ਗੁਆਂਢ ਦੇ ਵਿੱਚ ਹੀ ਜ਼ਿਲ੍ਹਾ ਬਰਨਾਲੇ ਦੇ ਵਿੱਚ ਹੈ, ਇਹ ਅੱਜ ਸਾਡੇ ਨਾਲ ਇਹ ਆਪਦਾ ਜਿਹੜਾ ਹਲ ਦਾ ਸ਼ੌਕ ਪੂਰਾ ਕਰਨ ਦੇ ਲਈ ਸ਼ਾਮਲ ਹੋਇਆ। ਤੇ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਅਸੀਂ ਉਲਟਾਵੇਂ ਹਲ ਦੀ ਇਹ ਵੀਡੀਓ ਬਣਾਈ ਹੈ ਜੀ। ਧੰਨਵਾਦ।